ਅਸੀਂ ਇਨਸਾਫ ਲਈ ਇਕੱਠੇ ਹੋਏ ਹਾਂ। ਅੱਜ ਤੁਹਾਨੂੰ ਬੁਲਾਇਆ ਸੀ ਕਿਉਂਕਿ ਮੇਰੀ 2 ਤਰੀਕ ਨੂੰ ਮੇਰੀ ਭੈਣ ਨਾਲ ਇੱਕ ਮਤਲਬ ਘਟਨਾ ਹੋਈ ਸੀਗੀ, ਜਿਹਦੇ ਖਿਲਾਫ ਅਸੀਂ FIR ਦਰਜ ਕਰਾਈ ਸੀ। ਤਾਂ ਅੱਜ 14 ਤਰੀਕ ਹੋ ਗਈ ਆ ਜੀ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਲੱਗਦਾ ਕੀ ਆ, ਇਹ ਵੱਡੇ ਪਾਵਰਫੁਲ ਬੰਦੇ ਆ?
ਹਾਂਜੀ, ਕਰੇ ਕੋਠੀਆਂ ਘਰਾਂ ਵਾਲੇ ਆ, ਤਾਂ ਕਰਕੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਜਾਂ ਪੁਲਿਸ ਕੋਈ ਪਹਿਲ ਨਹੀਂ ਕਰਦੀ ਪਈ। ਸਾਨੂੰ ਨਹੀਂ ਪਤਾ ਜੀ ਕੀ ਹੋ ਰਿਹਾ, ਪਰ ਉਹ ਹੱਲੇ ਵੀ ਇਦਾਂ ਹੀ ਘੁੰਮ ਰਹੇ ਆ, ਸ਼ਰੇਆਮ ਬੇਖੌਫ ਘੁੰਮ ਰਿਹਾ ਜੀ।
ਅੱਛਾ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਪਵੇ ਤੇ ਜੋ ਬਣਦੀ ਕਾਰਵਾਈ, ਸਜ਼ਾ ਵਗੈਰਾ ਮਿਲੇ ਉਹਨਾਂ ਨੂੰ।
ਅੱਛਾ, ਕੀ ਕੁੜੀ ਦਾ ਮੈਡੀਕਲ ਹੋ ਗਿਆ ਤੁਹਾਡੀ ਦਾ?
ਹਾਂਜੀ, ਮੈਡੀਕਲ ਹੋ ਗਿਆ ਜੀ।
ਕਿਹੜਾ ਥਾਣਾ, ਕਿਹੜਾ ਬੰਦਾ?
ਮਿਹਰਬਾਨ ਥਾਣਾ ਜੀ।
ਉਹ ਬਈ ਇੱਕ ਕੁੜੀ ਨੂੰ ਕੁੱਟਮਾਰ ਕੀਤੀ ਕਿਹੜੇ ਕਮਰੇ ਬੰਦ ਕਰਕੇ, ਜਿਹੜੇ ਝਗੜਾ ਤੁਹਾਡਾ ਹੋਊਗਾ ਮਾਮਲਾ ਤੁਹਾਡੇ ਕੋਲ, ਇਹ ਹੈ ਕੀ ਮਾਮਲਾ ਕੀ ਆ?
ਉਹ ਮਾਮਲਾ ਦੋ ਕੁੜੀਆਂ ਸਹੇਲੀਆਂ ਸੀਗੀਆਂ।
ਅੱਛਾ ਜੀ।
ਇੱਕ ਮਾਈਨਰ ਸੀ, ਇੱਕ ਬਾਲਗ ਸੀ।
ਠੀਕ ਆ।
ਜਿਹੜੀ ਬਾਲਗ ਸੀ ਕੁੜੀ, ਉਹ ਮਾਈਨਰ ਕੁੜੀ ਦੀ ਕਿਸੇ ਮੁੰਡੇ ਨਾਲ ਗੱਲ-ਗੁਲ ਕਰਾਉਂਦੀ ਸੀ।
ਅੱਛਾ।
ਤੇ ਘਰਦਿਆਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਆ ਕੇ ਘਰੇ ਕੁੱਟੀ ਕੁੱਟੀ।
ਅੱਛਾ, ਘਰ ਬੰਨ ਕੇ ਕੁੱਟਿਆ ਉਹਨੇ?
ਘਰੇ ਬੁਲਾ ਕੇ, ਹਾਂ।
ਸਾਰਿਆਂ ਨੇ।
ਬਸ ਆਹੀ ਗੱਲ ਸੀ।
ਅੱਛਾ, ਉਹ ਕੁੜੀ ਆ ਕਹਿੰਦੀ ਵੀ ਉਹ ਮੇਰੇ ਕੱਪੜੇ ਵੀ ਤੰਗ ਮੈਨੂੰ ਉਹ ਕਰਦਾ ਕੁਛ ਆ ਵੀ ਮੈਨੂੰ ਉਹ ਕਿਹੜੇ ਪਾਰਟ ਆ ਇਹਦੇ ਆਪਣੇ ਕੀ ਕਹਿੰਦੇ ਕੁੜੀ ਦੇ ਪਾਰਟ ਉੱਤੇ ਵੀ ਲੱਤਾਂ ਮਾਰੀਆਂ ਨੇ, ਮੇਰਾ ਬਣ ਕੇ ਰੱਖਿਆ 3 ਮਹੀਨੇ ਆ।
ਹਾਂਜੀ, ਉਹ ਲਾਈ
ਕੀ ਕਾਰਵਾਈ ਹਾਂ, ਕਰਤਾ ਕਾਰਵਾਈ ਕਰ ਕੀਤੀ ਉਹਨੇ?
ਉਹ ਲਾਈ ਹਾਂ, ਕਰਤੀ, ਕਰਤੀ। ਉਹ ਕੁੜੀ ਨੂੰ ਹੁਣ ਕੱਲ੍ਹ ਨੂੰ ਕੁੜੀ ਦੇ ਆਪਾਂ 164 ਦੇ ਬਿਆਨ ਕਰਾਉਣੇ ਆ।
ਅੱਛਾ ਜੀ, ਤੁਹਾਡੇ ਤੇ ਕੱਲ੍ਹ ਬਿਆਨ ਹੋਣੇ। ਤੇ ਮੇਰੇ ਕੋਲ ਆਈ ਗੱਲ, ਮੈਂ ਕਿਹਾ ਚਲੋ ਪਹਿਲੇ ਭਾਜੀ ਨੂੰ ਪੁੱਛ ਲਵਾਂ ਮਾਮਲਾ ਕੀ ਆ, ਤਾਂ ਮੈਂ ਕਿਹਾ ਚਲੋ ਪੁੱਛ ਕੇ ਫਿਰ ਦੱਸਦਾ। ਇਹ ਭਾਜੀ, ਕਦੇ ਗ੍ਰਿਫਤਾਰੀ ਨਹੀਂ ਹੋਈ ਕਿਸੇ ਬੰਦੇ ਦੀ ਹੁਣ ਤੱਕ?
ਨਹੀਂ, ਗ੍ਰਿਫਤਾਰੀ ਨਹੀਂ ਹੋਈ।
ਅੱਛਾ।
ਬੰਦੇ ਫਰਾਰ ਨੇ।
ਅੱਛਾ, ਅੱਛਾ, ਮੈਂ ਤਾਂ ਹੀ ਕਿਹਾ, ਚਲੋ ਹੋ ਜੂਗਾ ਇੱਕ ਅੱਧੇ ਦਿਨ ਤੇ ਗ੍ਰਿਫਤਾਰੀ?
ਹਾਂਜੀ, ਹਾਂਜੀ।
ਠੀਕ ਹੈ ਵੀਰੇ, thank you ਵੀਰ ਜੀ, thank you.
Okay.